ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਨ ਦੇ ਲਈ ਇੱਕ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਦੇ ਵਿੱਚ ਕਿ ਹਾਕੀ ਦਾ ਟੂਰਨਾਮੈਂਟ ਕਰਵਾਇਆ ਗਿਆ। ਦਰਅਸਲ ਦੱਸ ਦਈਏ ਕਿ ਟੂਰਨਾਮੈਂਟ ਜਿਸ ਦੇ ਵਿੱਚ ਅੱਜ ਚਾਰ ਮੈਚ ਤੇ ਕੱਲ੍ਹ ਚਾਰ ਮੈਚ ਕਰਵਾਏ ਜਾਣੇ ਨੇ। ਸੈਮੀਫਾਈਨਲ ਤੇ ਫਾਈਨਲ ਜਿਹੜਾ ਹੈ ਉਹ ਕੱਲ੍ਹ ਹੋਵੇਗਾ। ਤਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਨੌਜਵਾਨ ਇੱਥੇ ਇਸ ਮੈਚ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚ ਰਹੇ ਨੇ, ਹਾਕੀ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਇਸ ਬਾਬਤ ਐਸਪੀਡੀ ਅਜੇ ਗਾਂਧੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਵੱਲੋਂ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਵੀ ਕੀਤਾ ਗਿਆ ਕਿ ਜਿਹੜੇ ਨਸ਼ੇ ਦੇ ਮਾੜੇ ਪ੍ਰਭਾਵ ਨੇ, ਇਸ ਤੋਂ ਨੌਜਵਾਨ ਪੀੜ੍ਹੀ ਜਾਗਰੂਕ ਹੋਵੇ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਜਿਹੜੀ ਇੱਕ ਚੰਗੀ ਸਿਹਤ ਬਣਾਉਣ, ਖੇਡਾਂ ਦੇ ਵੱਲ ਪ੍ਰੇਰਿਤ ਹੋਣ ਤੇ ਆਪਣੇ ਨਾਲ ਨਾਲ ਹੋਰਾਂ ਨੂੰ ਵੀ ਖੇਡਾਂ ਦੇ ਵੱਲ ਪ੍ਰੇਰਿਤ ਕਰਨ, ਤਾਂ ਜੋ ਨਸ਼ਿਆਂ ਦੇ ਇਸ ਦਲਦਲ ਦੇ ਵਿੱਚੋਂ ਨੌਜਵਾਨ ਪੀੜ੍ਹੀ ਨੂੰ ਬਾਹਰ ਕੱਢਿਆ ਜਾ ਸਕੇ।
ਦੇ ਅਗੇਂਸਟ ਚਲਾਈ ਗਈ ਅਵੇਅਰਨੈਸ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਹਾਕੀ ਟੂਰਨਾਮੈਂਟ ਦਾ ਇਨੋਗ੍ਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ 8 ਟੀਮਾਂ ਪਾਰਟਿਸਿਪੇਟ ਕਰਨ ਰਹੀ ਹੈ। ਉਹਦੇ ਵਿੱਚ 6 ਬॉयਜ਼ ਦੀ ਤੇ 2 ਗਰਲਸ ਦੀ ਟੀਮਾਂ ਹੈਗੀਆਂ ਨੇ। ਟੋਟਲ ਇਹਦੇ ਵਿੱਚ ਅੱਜ 4 ਮੈਚ ਖਿਡਾਏ ਜਾਣਗੇ, 4 ਮੈਚ ਕੱਲ੍ਹ ਖਿਡਾਏ ਜਾਣਗੇ। ਇਹਦੇ ਸੈਮੀਫਾਈਨਲ ਤੇ ਫਾਈਨਲ ਕੱਲ੍ਹ ਹੋਣਗੇ ਤੇ ਅੱਜ ਅਸੀਂ ਇਹਦਾ ਇਨੋਗ੍ਰੇਸ਼ਨ ਕਰਨ ਡਏ ਹਾਂ। ਇਹਦਾ ਮੇਨ ਪਰਪਸ ਡਰੱਗਸ ਦੇ ਅਗੇਂਸਟ ਅਵੇਅਰਨੈਸ ਜਨਰੇਟ ਕਰਨਾ ਤੇ ਯੂਥ ਦੀ ਮੈਂਟਲ ਤੇ ਫਿਜ਼ੀਕਲ ਹੈਲਥ ਨੂੰ ਡਿਵੈਲਪ ਕਰਨ ਦਾ ਹੈਗਾ।
ਤੇ ਪ੍ਰਾਈਜ਼ ਮਨੀ ਵੀ ਕੁਝ ਰੱਖੀ?
ਹਾਂਜੀ, ਇਹਦੇ ਵਿੱਚ ਅਸੀਂ 21,000 ਰੁਪਏ ਪ੍ਰਾਈਜ਼ ਮਨੀ ਰੱਖੀ ਹੈ ਜੀ।
ਇਕੱਲੀਆਂ ਪੁਲਿਸ ਦੀਆਂ ਟੀਮਾਂ ਵੀ ਹੋਣਗੀਆਂ ਕਿ ਜਾਂ ਬਾਹਰਲੀਆਂ ਵੀ ਹੋ ਸਕਦੀਆਂ?
ਇਹਦੇ ਵਿੱਚ ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਵੀ ਹਾਕੀ ਦੇ ਪਲੇਅਰ ਨੇ, ਬੱਚੇ, ਯੂਥ, ਉਹ ਇਹਦੇ ਵਿੱਚ ਮੇਨ ਪਾਰਟੀਸਪੈਂਟ ਹੋਣਗੇ। ਵੱਖਰੇ ਵੱਖਰੇ ਪਿੰਡਾਂ ਤੋਂ ਆਏ ਹੋਏ ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਹੈਗੇ ਪਲੇਅਰਸ, ਉਹ ਹੈਗੇ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਆਹੀ ਅਪੀਲ ਕਰਨਾ ਚਾਹੁੰਦੇ ਹਾਂ, ਆਪਣੇ ਹੈਲਥ ਦਾ ਧਿਆਨ ਰੱਖੋ, ਫਿਜ਼ੀਕਲ ਹੈਲਥ ਦਾ, ਮੈਂਟਲ ਹੈਲਥ ਦਾ ਧਿਆਨ ਰੱਖੋ, ਡਰੱਗਸ ਤੋਂ ਦੂਰ ਰਹੋ, ਆਪਣੇ ਆਪ ਨੂੰ ਵੀ ਡਰੱਗਸ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਉਹਦੇ ਬਾਰੇ ਅਵੇਅਰ ਕਰੋ ਤੇ ਆਪਣੇ ਸਾਥੀਆਂ ਨੂੰ ਵੀ ਇਹਦੇ ਬਾਰੇ ਅਵੇਅਰ ਕਰੋ ਤੇ ਪੁਲਿਸ ਦਾ ਸਾਥ ਦਿਓ।